ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਦੁਪਹਿਰ ਦਾ ਟਾਈਮ ਹੈਗਾ ਹੈ ਜੀ। ਅੱਜ ਮੈਂ ਲੱਗੀ ਸੀ ਕਰੇਲੇ ਬਣਾਉਣ, ਭਰਵੇਂ ਕਰੇਲੇ ਬਣਾਵਾਂਗੀ ਮੈਂ। Honey ਨੂੰ ਬੜੇ ਪਸੰਦ ਨੇ ਤੇ ਅੱਜ ਮੈਂ ਉਹਦੀ ਪਸੰਦ ਦੀ ਫਿਰ ਅੱਜ ਕਰੇਲੇ ਬਣਾ ਰਹੀ ਹਾਂ। ਤੇ ਸਾਰਾ ਕੁਝ ਮੈਂ ਤਿਆਰ ਕਰਕੇ ਰੱਖ ਲਿਆ ਏ। ਤੇ ਚਲੋ ਜੀ, ਬਣਾਉਂਦੇ ਆਪਾਂ ਕਰੇਲੇ। ਇੱਧਰ ਆਪਾਂ ਕਰੇਲੇ ਧੋ ਸਮਾਰ ਕੇ, ਕੱਟ ਕੇ, ਵਿੱਚੋਂ ਸਾਰਾ ਮਟੀਰੀਅਲ ਕੱਢ ਦਿੱਤਾ ਹੈ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਫਰਾਈ ਕਰਾਂਗੇ। ਇਹ ਆਪਾਂ ਕੁੱਟ ਲਿਆ ਜੀ ਪਿਆਜ਼ ਤੇ ਹਰਾ ਪਿਆਜ਼। ਤੇ ਇੱਧਰ ਆਪਣੇ ਕਰੇਲੇ ਫਰਾਈ ਹੋ ਰਹੇ ਨੇ। ਇਹ ਆਪਾਂ ਕਰੇਲਿਆਂ 'ਚ ਭਰਨ ਦੇ ਲਈ ਜੀ ਮਸਾਲਾ ਵਗੈਰਾ ਸਾਰਾ ਸਮਾਨ ਤਿਆਰ ਕਰ ਲਿਆ ਹੈ। ਆਪਣੇ ਕਰੇਲੇ ਹੋ ਗਏ ਆ ਜੀ ਫਰਾਈ ਤੇ ਆਪਾਂ ਕੱਢ ਲਏ ਆ। ਤੇ ਹੁਣ ਆਪਾਂ ਮਸਾਲਾ ਤਿਆਰ ਕਰਾਂਗੇ ਇਸੇ ਤੇਲ ਦੇ ਵਿੱਚ। ਲਓ ਜੀ, ਆਪਾਂ ਪਿਆਜ਼ ਦੇ ਨਾਲ ਨਾਲ ਜਿਹੜੇ ਕਰੇਲੇ ਦੇ ਵਿੱਚੋਂ ਆਪਾਂ ਕੱਢਿਆ ਸੀ, ਇਹ ਸਾਰਾ ਕੱਚਾ ਹੀ ਸੀਗਾ, ਤੇ ਪਿਆਜ਼ ਦੇ ਵਿੱਚ ਹੀ ਆਪਾਂ ਇਹਨੂੰ ਵੀ ਭੁੰਨ ਲਵਾਂਗੇ। ਤੇ ਹੁਣ ਆਪਾਂ ਇਹਨੂੰ ਬਰਾਊਨ ਹੋਣ ਤੱਕ ਪਹਿਲਾਂ ਭੁੰਨਾਂਗੇ। ਤੇ ਇੱਧਰ ਆਪਾਂ ਟਮਾਟਰ ਤੇ ਹਰੀਆਂ ਮਿਰਚਾਂ ਦਾ ਪੇਸਟ ਬਣਾ ਲਿਆ। ਮਸਾਲਾ ਆਪਣਾ ਪਿਆਜ਼ ਜੀ ਭੁੱਜ ਗਿਆ ਤੇ ਹੁਣ ਆਪਾਂ ਹਲਦੀ ਤੇ ਨਮਕ ਪਾ ਦੇਵਾਂਗੇ। ਔਰ ਨਾਲ ਦੀ ਨਾਲ ਆਪਾਂ ਜੀ ਟਮਾਟਰ ਤੇ ਹਰੀਆਂ ਮਿਰਚਾਂ ਦਾ ਪੇਸਟ ਜਿਹੜਾ ਹੈਗਾ ਬਣਾਇਆ ਸੀ, ਉਹ ਵੀ ਪਾ ਦੇਵਾਂਗੇ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਪੂਰਾ ਮਸਾਲਾ ਆਪਾਂ ਨੇ ਚੰਗੀ ਤਰ੍ਹਾਂ ਪਕਾਉਣਾ ਹੈ। ਫਿਰ ਆਪਾਂ ਠੰਡਾ ਕਰਕੇ ਇਹਨੂੰ ਫੇਰ ਕਰੇਲਿਆਂ ਦੇ ਵਿੱਚ ਭਰਾਂਗੇ। ਤੇ ਆਪਾਂ ਇਹਦੇ ਵਿੱਚ ਇੱਕ ਹੋਰ ਚੀਜ਼ ਪਾਵਾਂਗੇ ਜੀ। ਇਹ ਹੈਗਾ ਇਮਲੀ ਤੇ ਥੋੜ੍ਹਾ ਜਿਹਾ ਵਿੱਚ ਗੁੜ ਪਾ ਕੇ ਉਹਦਾ ਪਲਪ ਹੈਗਾ ਏ, ਉਹ ਵੀ ਪਾ ਦੇਵਾਂਗੇ। ਬਹੁਤ ਹੀ ਟੇਸਟ ਇਹਦਾ ਵਧੀਆ ਆਉਂਦਾ ਹੈ, ਖੱਟਾ ਮਿੱਠਾ ਟੇਸਟ ਮੈਨੂੰ ਬਹੁਤ ਵਧੀਆ ਲੱਗਦਾ ਹੈ ਕਰੇਲਿਆਂ ਦੇ ਵਿੱਚ ਥੋੜ੍ਹਾ ਜਿਹਾ ਗੁੜ ਤੇ ਇਮਲੀ ਪਾ ਕੇ। ਤੇ ਲਓ ਜੀ, ਆਪਣਾ ਮਸਾਲਾ ਵੀ ਤਿਆਰ ਹੋ ਚੱਲਿਆ ਤੇ ਵਿੱਚ ਆਪਾਂ ਧਨੀਆ ਪਾਵਾਂਗੇ ਹਰਾ। ਤੇ ਹੁਣ ਬਸ ਜੀ ਆਪਣਾ ਮਸਾਲਾ ਹੋ ਗਿਆ ਹੈ ਤਿਆਰ ਕਰੇਲਿਆਂ ਵਿੱਚ ਭਰਨ ਦੇ ਲਈ। ਤੇ ਆਪਾਂ ਪਹਿਲਾਂ ਇਹਨੂੰ ਠੰਡਾ ਕਰਾਂਗੇ।
ਤੇ ਇੱਧਰ ਆਪਣੇ ਕਰੇਲੇ ਵੀ ਠੰਡੇ ਹੋ ਗਏ ਆ। ਤੇ ਚਲੋ ਜੀ, ਆਪਾਂ ਨੇ ਨਾ ਮਸਾਲਾ ਭਰ ਕੇ ਕਰੇਲਿਆਂ ਦੇ ਵਿੱਚ ਤੇ ਫੇਰ ਤੋਂ ਕੜਾਹੀ ਦੇ ਵਿੱਚ ਰੱਖ ਦਿੱਤਾ ਹੈ। ਹੁਣ ਆਪਾਂ ਸਿਮ ਦੇ ਉੱਪਰ ਰੱਖ ਕੇ ਇਹਨਾਂ ਨੂੰ ਹੋਰ ਚੰਗੀ ਤਰ੍ਹਾਂ ਪਕਾਵਾਂਗੇ। ਮੈਂ ਕਦੇ ਇਹਨਾਂ ਦੇ ਵਿੱਚ ਧਾਗੇ ਨਹੀਂ ਲਪੇਟੇ ਹੈਗੇ, ਜਿਵੇਂ ਇਸ ਤਰ੍ਹਾਂ ਧਾਗਾ ਲਪੇਟ ਦਈਦਾ, ਬਸ ਇੱਦਾਂ ਹੀ ਰੱਖ ਕੇ ਇਹਨੂੰ ਆਪਾਂ ਪਕਾਵਾਂਗੇ ਸਿਮ ਦੇ ਉੱਪਰ ਰੱਖ ਕੇ। ਤੇ ਬਿਲਕੁਲ ਵੀ ਮਸਾਲਾ ਬਾਹਰ ਨਿਕਲਦਾ ਨਹੀਂ ਹੈਗਾ ਇੱਦਾਂ। ਲਓ ਜੀ, ਆਪਣੇ ਕਰੇਲਿਆਂ ਦੀ ਲੁੱਕ ਦੇਖੋ ਜੀ, ਭਰਵੇਂ ਕਰੇਲੇ ਦੇਖੋ, ਬਹੁਤ ਹੀ ਵਧੀਆ ਬਣੇ ਆ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਬਣੇ ਆ। ਕੋਈ ਕੜਵਾਹਟ ਨਹੀਂ ਹੈਗੀ, ਬਹੁਤ ਟੇਸਟੀ ਕਰੇਲੇ। ਕਿਸ ਤਰ੍ਹਾਂ ਦੇ ਲੱਗੇ ਜੀ ਮੇਰੇ ਕਰੇਲੇ ਤੁਹਾਨੂੰ, ਭਰਵੇਂ ਕਰੇਲੇ ਦੀ ਰੈਸਪੀ, ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ। ਠੀਕ ਹੈ ਜੀ, ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਦੇ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।